ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੱਗੇ ਦਾ ਕੋਲ ਪਹੁੰਚ ਚੁੱਕੇ ਜੀ, ਪਿੰਡ ਹੈਗਾ ਵਾਂਝੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ ਬਹੁਤ ਸੋਹਣੇ ਸੋਹਣੇ ਵਹਿੜਾਂ ਲੈ ਦੇ ਨਾਲ ਗੱਬਣਾ ਤੋਕੜਾਂ ਮੱਝਾਂ ਲੈ ਕੇ ਦੀਆਂ, ਭਾਅ ਵੀ ਛੋਟੇ ਛੋਟੇ ਹੋਣਗੇ। ਸਤਿ ਸ਼੍ਰੀ ਅਕਾਲ।
ਸਤਿ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ
ਬਾਈ ਜੀ, ਸਤਿ ਸ਼੍ਰੀ
ਸ਼੍ਰੀ ਅਕਾਲ ਸੰਦੀਪ ਸਾਹਿਬ, ਸਤਿ
ਸੰਦੀਪ ਜੀ।
ਅਕਾਲ, ਠੀਕ ਠਾਕ ਜੀ?
ਸ਼੍ਰੀ ਅਕਾਲ। ਬੜੀ ਕਿਰਪਾ ਮਾਲਕ ਦੀ ਕੇ,
ਬੜੀ ਕਿਰਪਾ ਮਹਾਰਾਜ ਦੀ ਕੇ।
ਮੇਰਾ ਫੁੱਲ ਹੈ।
ਹਾਂ, ਪੂਰੀ
ਚਲੋ ਚਲੋ
ਬੜੀ ਕਿਰਪਾ।
ਪੂਰੀ ਕੇ।
ਵਧੀਆ।
ਵੇਖ ਹੈ ਮੇਲਾ ਕਿਲਾ ਪੀਡੀਐਫ ਦਾ
ਹਾਂ ਵੇਖ ਵੇਖ,
ਵਧੀਆ ਵਧੀਆ
ਸੰਦੀਪ ਸਾਹਿਬ, ਤੂੰ ਵੇਲਾ ਦੱਸਿਆ ਨਹੀਂ ਆ,
ਮੇਲਾ ਮੂਲਾ ਕਾਹਦਾ ਬਸ ਹੁੰਦਾ ਮੇਲੇ ਸਿਫਾਰਸ਼ ਜੋ ਰਹਿ ਗਈ ਮੇਰੇ ਨਾਲ ਤਾਂ
ਸਿਫਾਰਸ਼ਾਂ ਰਹਿ ਗਈਆਂ,
ਹਾਂ।
ਮਈਆਂ ਨਹੀਂ ਆਈਆਂ ਕੀ?
ਮਾਲ ਥੋੜਾ ਗਾਵਾਂ ਜਿਆਦੀਆਂ।
ਨੋ ਨੋ ਨੋ, ਮੱਝਾਂ ਮੱਝਾਂ ਕੁਰੂਕਸ਼ੇਤਰ ਦੀ ਸੀ ਨਾ ਮੇਲਾ, ਉੱਥੇ ਵੜ ਵੜ ਗਈਆਂ ਇੱਥੇ।
ਅੱਛਾ ਅੱਛਾ, ਚਲੋ ਵੰਡ ਵਰਤ ਕੇ ਜਾਣਾ ਹਰ ਇੱਕ ਥਾਂ ਤੇ।
ਹਾਂ
ਬਾਕੀ ਸਾਨੂੰ ਤਾਂ ਪਤਾ ਨਹੀਂ ਪੀਡੀਐਫ, ਪਰ ਤੈਨੂੰ ਪਤਾ, ਤੁਹਾਨੂੰ ਦੱਸਿਆ ਨਹੀਂ। ਝੋਟੀ ਆਪਣੀ ਤਿਆਰ ਹੋਈ ਰਹਿ ਗਈ, ਵੇਲਾ ਕੱਟੀ ਖੜਨੀ ਆਪਾਂ।
ਦਮ ਹਾਂ ਬਹੁਤ ਸੋਹਣੀ ਕੱਟੀ ਸੀ ਨਾ।
ਕੱਟੀ ਆਪਾਂ ਨੰਬਰ ਲਿਆਉਣਾ ਸੱਠ ਹਜ਼ਾਰ ਦੀ ਜੰਮ ਦੀ ਕੱਟੀ ਲਈ, ਵੀਡੀਓ ਪਤਾ ਤੁਹਾਡੇ ਸਾਹਮਣੇ ਲਈ ਸੱਠ ਹਜ਼ਾਰ ਦੀ ਜੰਮ ਦੀ ਕੱਟੀ ਲਈ ਆ, ਸ਼ਾਇਦ ਦਾ ਮੁੱਲ ਪੈਂਦਾ ਹਨਾ।
ਹਾਂ ਹਾਂ ਮੈਨੂੰ ਪਤਾ। ਹਾਂ ਪਰ ਹੈ ਹਾਂ ਸ਼ਹਿਰ ਹੈ ਮੁੱਲ ਪੈਂਦਾ।
ਤੇ ਚਲੋ ਗੱਲ ਕਰਦੇ ਆ।
ਆ ਜਾਓ, ਚਲੋ ਮੈਂ ਹੀ ਆ ਬਸ, ਆ ਜਾਓ।
ਤੇ ਵੇ ਸੰਦੀਪ ਸਾਹਿਬ ਪਹਿਲਾਂ ਨਾਗ ਵਿਖਾ
ਲੈ ਵੀ ਜਰਸੀ ਵਿਖਾਓ ਪੰਜਾਬ ਵਾਲੇ ਘਰਾਂ ਦੀ। ਵਾਹ, ਦੋ ਦੰਦ ਆ?
ਸ਼ਾਹ ਦੋਂਦੀ ਹੂ ਕੋਈ ਵੱਡੀ ਸਮਝੇਗਾ ਜੇ ਚੌਕੀ ਹੋਵੇ ਫ੍ਰੀ ਫੜਾਉਣੀ ਯਾਰ, ਬੱਚੀ ਫ੍ਰੀ
ਨਹੀਂ ਯਾਰ ਦੋ ਦੰਦ ਹੀ ਆ। ਹਾਂ ਨਹੀਂ ਨਹੀਂ ਠੀਕ ਹੈ, ਦੋ ਦੰਦ ਹੀ, ਦੋ ਦੰਦ ਹੀ,
ਹਨਾ।
ਫ੍ਰੀ ਦੇਣੀ।
ਦੋ ਦੰਦ।
ਸੰਦੀਪ ਸਾਹਿਬ ਸੋਲਾਂ ਕਿਲੋ ਬੋਲਾ ਜਾਂ
ਸੋਲਾਂ ਕਿਲੋ ਅੱਜ ਦੇ ਹਿਸਾਬ
ਅੱਛਾ
ਨਾੜੂ ਖਾ ਬੱਚੇ ਦਾ ਪਹਿਲਾਂ,
ਨਾੜੂ
ਵੱਛੀ ਮਗਰ
ਵੱਛੀ ਵਿਖਾ ਪਹਿਲਾਂ।
ਅਗਰ ਬੱਚੀ ਦੇ ਨਾੜੂ ਨਾਲ ਅੱਜ ਦੀ ਤਰੀਕ ਦਾ ਸੋਲਾਂ ਕਿਲੋ ਬੋਲਾ ਵਾ ਵੱਛੀ ਕੋ।
ਨਹੀਂ ਠੀਕ ਹੈ। ਸੋਲਾਂ ਕਿਲੋ ਹੈ ਬਿਗ
ਬਿੱਗ ਸ਼ਾਟ ਦੀ ਆ ਵੱਛੀ ਮਗਰ, ਬਿੱਗ ਸ਼ਾਟ ਦੀ
ਵੇਖ ਇੱਕ ਰਾ ਖਿਲਾਰ ਦੇ ਥੋੜਾ ਜਿਹਾ ਵੱਛੀ ਪੈਂਦੀ ਆ, ਵੇਖ ਇਧਰ ਉਧਰੇ ਨਾੜਾ ਨੂੜਾ ਵੇਖ ਵਾਨੇ ਦੇ ਲੈ
ਸ਼ੋਟ ਦੀ। ਨਹੀਂ ਨਹੀਂ ਬਾ ਕੁਆਲਿਟੀ ਕੁਆਲਿਟੀ। ਹਾਂ ਆ ਇੱਧਰ ਵਿਖਾ ਕਰ, ਹਾਂ ਵੇ ਬੜੀ ਕਿੰਨੇ ਦੁੱਧ ਕਰੂ ਯਾਰ ਫਿਰ ਇਹ?
ਵਿਖਾ ਕਰਾਂ ਨਾ ਨਾ ਨਾ।
ਯਾਰ।
ਸੰਦੀਪ ਸਾਹਿਬ ਪਹਿਲੇ ਵੀਹ ਤੋਂ ਪਲੱਸ ਹੀ ਚੱਲੂ।
ਵੀਹ ਕਿਲੋ ਤਾਂ ਚਾਹੀਦਾ ਯਾਰ, ਵੀਹ ਆਪਾਂ ਜ਼ਿਆਦਾ ਨਹੀਂ ਪੰਜੀ ਨਹੀਂ ਆਂਦੇ, ਵੀਹ ਕਿਲੋ ਵੱਛੀ ਦੁੱਧ ਚਾਹੀਦਾ ਵਾ ਪਹਿਲਾਂ ਨੂੰ, ਜ਼ਿਆਦਾ ਨਹੀਂ ਚਾਹੀਦਾ।
ਹਾਂ ਚਾਹੀਦਾ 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 ਬਾਈ, ਚਾਹੀਦਾ ਚਾਹੀਦਾ।
ਹਾਂ
ਮੇਰਾ ਬੂਥੀ ਖਾ,
ਵੈੜ ਬਹੁਤ ਵੱਡੀ ਯਾਰ,
ਕੋਈ ਉਹਨੇ ਦੋਂਦੀ ਕਿੱਡੀ ਵੱਡੀ ਬਣ ਗਈ ਵੇਖ ਕਰਮਾਂ
ਬੂਥੀ ਵਿਖਾ, ਦੋ ਸੰਭਾਲ ਸੇਵਾ ਸੰਦੀਪ ਸਾਹਿਬ,
ਪਹਿਲਾਂ ਸੰਭਾਲ ਕੀਤੀ ਤਾਂ ਹੀ ਦੋਂਦੀ ਹੋਈ ਆ ਹਨਾ।
ਤੇ ਉਹ ਜਰਸੀ ਫਿਰ ਕੋਈ ਨਿੱਕੀ ਜੀ ਨਹੀਂ ਆ,
ਇਹ ਸੇਵਾ ਨਾ ਫਿਰ ਆ ਥੋੜੀ
ਹਾਂ
ਇਹ ਪੰਜਾਬ ਵਾਲੀ ਰੀਜਨਲ
ਕਿ ਠੰਡੀ ਠੰਡੀ।
ਸੰਭਾਲ ਲੈ ਲਾ।
ਪਤਲੀ ਪਤਲੀ ਲੂਈ ਦੀ ਗਾਂ ਵਾ ਵੇਖ ਸੰਦੀਪ ਸਿਆਂ।
ਹਾਂ
ਤੇ ਬਾਕੀ ਇਹ ਨਹੀਂ ਆ ਪਹਿਲਾਂ ਨੇ ਤੇ ਕੋਈ ਆਖੂ ਦੂਸਰੀ ਆ ਵੀ ਮੈਂ ਬਹਿ ਨਹੀਂ ਦੇਣਾ, ਲੱਗ ਨਹੀਂ ਥੱਲੇ ਨੂੰ ਚੱਲ ਆਉਣਾ ਲਾ, ਨਹੀਂ ਲਾਉਣਾ ਨਾ ਲਾ।
ਨਾ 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 ਆ ਵਿਖਾ ਵੇਖ ਕਿਉਂ ਆ ਆ ਵੇਖ ਕਿਉਂ ਨਾ ਕੋਈ ਚੱਕਰ ਹੀ ਕੋਈ ਨਹੀਂ।
ਇਧਰ ਏਡੀ ਕਰਮ ਵਾਲੀ ਵੇ
ਹਾਂ ਹਾਂ
ਤੇ ਆ ਵੇ ਆ ਬੱਚਾ ਵੀ ਕਿਤੇ ਬੱਚਾ ਵੀ ਹੈ,
ਕੋਈ ਕੋਈ ਬਾਈ ਨਹੀਂ, ਕੋਈ ਬੰਦਾ ਨਹੀਂ
ਹੂੰ
ਆ ਵੇਲਾ ਆ ਨਾੜੂ ਹੈਗਾ ਯਾਰ।
ਹੈ ਕੋਈ ਬਾਈ ਬੰਦਾ ਬੱਚੀ ਨੂੰ ਕੋਈ ਅੰਤ ਬੰਦਾ ਨਹੀਂ, ਸਾਰੇ ਚੱਡੇ ਦੇ ਨਾੜਾ ਹੀ ਨਾੜਾ ਤਾਂ ਪੀਡੀਐਫ ਹੀ ਨਹੀਂ ਆਈ ਉਹ ਫਲਾਈ ਉਹ ਥੋੜੀ ਚਵਾਈਆ ਹੀ ਪੈ ਗਈ ਆ।
ਨਹੀਂ ਠੀਕ ਆ। ਨਹੀਂ ਨਹੀਂ ਬਿਲਕੁਲ ਬਿਲਕੁਲ ਬੜੀਆਂ ਬਈ ਕੁਆਲਿਟੀ। ਹਾਂ ਹਾਂ, ਬਹੁਤ ਬੜੇ ਓਡ ਓਡੇ।
ਕਿੱਡੀ ਕਿੱਡੀ ਮੋਟੀ ਨਾੜ ਫਲਾਈ ਓਦਾਂ ਦੀ ਫਲਾਉ ਥੋੜੀ ਚਵਾਈਆ ਪੈ ਲੈਂਦੇ ਆ ਬੱਚੀ
ਸੰਦੀਪ ਸਾਹਿਬ
ਹਾਂ ਇਹ ਵੇਖੀ ਚਲੀ
ਨੂੰ। ਇਹ ਪਹਿਲਾਂ ਤੇ ਕਰਮ ਵਾਲੀ ਹੈਗੀ ਖੀਰੀ ਦੇ
ਇਹ ਅੱਜ ਮੁੱਲ ਤੂੰ ਕਰ ਦੇ ਸੰਦੀਪ ਸਾਹਿਬ, ਆਪਾਂ ਜਿੰਨਾ ਕਰ ਦੇਗਾ, ਵੱਧ ਕਰ ਦੇਗਾ ਘੱਟ ਕਰ ਦੇਗਾ ਤੇਰਾ ਕਰਾ ਦਈਏ।
ਇਹ ਘਰੇ ਜਵਾਨ। ਨਹੀਂ ਨਹੀਂ ਐ ਨਹੀਂ ਐ ਨਹੀਂ ਐ ਨਾ
ਲੈ
ਵੱਛੀ ਜਿੰਨੇ ਰੁਪਈਏ ਮੰਗ ਲਏ ਉਹਨੇ ਥੋੜੇ ਆ,
ਉਹਨੇ ਉਹਨੇ ਬਰੀਡ ਦਾ ਯਾਰ ਕਿ ਸਿਆਣੇ ਬੰਦੇ ਨੇ ਫੜ ਕੇ ਉਸੇ ਵੇਲੇ ਲੈ ਲੈਣੀ, ਮਿੰਟ ਨਹੀਂ ਲਾਉਣਾ
ਬਿਲਕੁਲ ਛੋਟਾ ਜਿਹਾ ਭਾਰ ਹੋਇਆ ਇਹੀ ਜਾਵੇ ਬਸ।
ਆ ਪਝੱਤਰ ਦੀ ਦੇ ਦਈਏ ਅੱਜ,
ਪਝੱਤਰ ਹਜ਼ਾਰ ਦੀ ਚੱਲਣ ਦੇ ਬਸ, ਤਿਹੱਤਰ ਛਿਹੱਤਰ ਦੀ ਬਹੱਤਰ ਦੀ
ਦੋ ਜਾਂ ਛੋੜ ਬਹੱਤਰ ਤਿਹੱਤਰ ਦੇ ਜਾਣ ਦੋ ਯਾਰ,
ਪਰ ਵੱਛੀ ਵਿਖਾ ਕਰਾਂ
ਚੱਲਣ ਦੇ।
ਪਰ ਨਹੀਂ
ਪਰ ਵੇਖ ਲਾ ਵੱਛੀ ਵੇਖ
ਥਾਣ ਦੇ ਥਾਣੋਂ ਖਾ ਕਰਾਂ।
ਜਾਇਜ਼ ਹੈ ਯਾਰ,
ਲੈਣ ਵਾਲੀ ਆ ਕਰਮਾਂ
ਸੰਦੀਪ ਸਾਹਿਬ ਅਕਸਰ ਜਿੰਨੇ ਸੰਦੀਪ ਸਾਹਿਬ ਵੇਖੋ ਵੀ ਦੋ ਖੀਰੀ ਆ, ਆ ਦੋਂਦੀ ਆ, ਤੇ ਜਿੰਨੇ
ਜਾਇਜ਼ ਕੰਮ ਜਾਇਜ਼। ਹਾਂ ਪਹਿਲਾਂ ਸੰਭਾਲ ਵੇਖ ਲਓ ਨਾ ਕਿੰਨੀ।
ਦੋਂਦੀ ਇਹ ਵੱਡੀ ਵੇਖ ਕਿੱਡੀ ਬਣਾਤੀ ਆ ਤੂੰ,
ਸੰਭਾਲ ਉਹਨੂੰ ਮਾਲਕ ਨੂੰ ਪੱਲੇ ਦੇ।
ਹਾਂ ਬਸ ਬਸ ਬਿਲਕੁਲ ਬਿਲਕੁਲ
ਵੇਖ ਕਿੱਡੀ ਵੱਡੀ ਬਣਾਤੀ ਕਰਮਾਂ
ਕੱਲ
ਗੱਡੀ ਬਣਾ ਲਈ।
ਵਾਲੀ, ਕੋਈ ਚੰਗਾ ਕੀਤਾ ਵਾ
ਸਾਢੇ ਦਸ ਵਜੇ ਤੇ ਬੈਠੇ ਰਹੇ ਉਹਦੇ ਘਰ, ਪੰਜ ਵਜੇ ਭਾਊ ਆਇਆ ਵਿਆਹ ਤੋਂ, ਫੇਰ ਵੱਛੀ ਰਾਤ ਕੇ ਫੇਰ ਘਰੇ ਆਏ।
ਵਾਹ ਯਾਰ ਨਹੀਂ ਬਿਲਕੁਲ ਛੋਟਾ
ਵੱਛੀ ਲੱਦ ਕੇ ਲਿਆਏ ਆ।
ਤੁਹਾਨੂੰ ਪਤਾ ਵੀ ਕੋਈ ਸ਼ੈ ਗਏ
ਜਿਹਾ ਮੁੱਲ, ਟਾਈਮ ਸਹੀ ਚੱਕਦਾ ਜੀ
ਬਹੱਤਰ ਹਜ਼ਾਰ ਦੀ। ਬਾਕੀ ਫੋਨ ਲਵੇ ਖੁੱਲਾ ਹੀ ਮਾਨਤਾ ਨਾ ਮੋੜਨਾ ਹੀ ਨਹੀਂ ਆ, ਪਤਾ ਹੀ ਨਹੀਂ ਕਿੱਥੇ ਦੇ ਦੇਣੀ ਆ।
ਹਜੇ ਫਿਰ ਮਾਨਤਨ।
ਤੇ
ਹਾਂ ਕੋਈ ਪਤਾ ਨਹੀਂ।
ਹਾਂ
ਇਹਦਾ ਮਗਰ ਵੱਛੀ ਖਾ ਪਹਿਲਾਂ, ਆ ਵੀ ਆ ਵੀ ਇਹਦੇ ਮਗਰ ਵੀ ਵੱਛੀ।
ਆ ਵਿਖਾਓ ਚਿੱਟੀ ਡੱਬੀ ਵੱਛੀ। ਬਸ ਠੀਕ ਆ।
ਵੇ ਵੱਛੀ ਇਹ ਵੀ ਕਿੱਲਾ ਨਾੜੂ ਬੱਚੇ ਵੱਛੀ ਦਾ ਵੇਖ ਲੈ
ਹਾਂ, ਅੱਛੀ
ਵੇ
ਇਧਰ ਆਇਆ ਵੇਖ ਯਾਰ,
ਗੱਡੀ ਸੋਹਣੀ ਯਾਰ ਹਨਾ।
ਮੈਂ ਨਾ ਇਹ ਟੀਕੇ ਕਿਸੇ ਨੇ।
ਜਿਆਦੀ ਅਸਲੇ ਦੋਵੇਂ ਗਾਵਾਂ ਜਿਆਦੀ ਗੱਲ ਕਹਿੰਦੇ ਨਹੀਂ ਆ, ਬਹੁਤਿਆ ਰੀ ਨਾ ਸਾਂਭੀ ਆ ਛਿੱਕੀ ਹੋਊ ਮੂੰਹ ਤੋਂ ਸੰਦੀਪ ਸਿੰਘ।
ਹਾਂ,
ਇਹ ਸਿੱਧਾ ਦੂਜਾ ਸੂ ਦੂਜਾ ਸੂਆ ਪਹਿਲੇ
ਪੂਰਾ ਪੂਰਾ ਗਲਤ ਗੱਲ ਨਹੀਂ ਕਰਨੀ।
ਕਿੰਨਾ ਬੋਲਾ ਬਈ ਥੱਲੇ?
ਦੁੱਧ ਇਹ ਕੋਈ ਸਤਾਰਾਂ ਕਿਲੋ
ਇਹਦੇ ਕੋਲ ਸੋਲਾਂ ਸਤਾਰਾਂ ਕਿਲੋ ਆ, ਪਹਿਲਾਂ ਨੇ ਬਾਈ ਕਿਲੋ ਚ ਆਇਆ ਵਾ।
ਤੇ ਐਰ ਕੀ ਵੇਖੋ ਵੀ
ਅੱਛਾ,
ਐ ਕੀ ਪੰਜੀਆਂ ਨੂੰ ਹੱਥ ਫੇਰ ਦੂ
ਚੌਵੀ ਪੰਜੀ ਕਿਲੋ
ਨਹੀਂ ਠੀਕ
ਕਰਵਾ।
ਹੱਥ ਫੇਰ ਸਕਦੀ।
ਹੈ।
ਸੋਹਣੀ
ਵੈੜ ਵੀ
ਪਹਿਲਾਂ ਬੱਚੀ ਖਾ।
ਵੇਖ ਲੈ ਵੀ ਕਿੱਡੀ
ਨਸਲ ਆ ਬਾਈ, ਨਸਲ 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 ਪੂਰੀ ਨਸਲ।
ਅਸਲ ਅਸਲ ਲੱਭ ਕੇ ਲਿਆਂਦੀ ਯਾਰ, ਕੀ ਵੇਖ ਲੈ ਕਰਮਾਂ ਵਾਲੀ।
ਹਾਂ, ਨਸਲ ਤੇ ਅਸਲ ਪੂਰੀ
ਸੰਦੀਪ ਸਿੰਘ,
ਹਾਂ ਹਾਂ, ਜੇ ਲਿਆਉਣੀ ਗਾਂ ਲਿਆਵਾਂਗੇ ਚੰਗੀ ਯਾਰ, ਇਹ
ਕੁਆਲਿਟੀ ਬਾਈ ਹਨਾ।
ਸੰਦੀਪ ਸਿੰਘ ਵੱਡੀ ਗੱਲ ਇਹ ਆ ਵੀ
ਥੋੜਾ ਨਿੱਕੇ ਨਿੱਕੇ ਥਾਂ ਨੂੰ ਚੁੰਡੀਆਂ ਨਾ ਚੋਣੀ, ਗਾਂ ਥਾਂ ਦੀ ਤੇ ਤੋਰੇ ਦੀ ਹੁੰਦੀ ਆ।
ਵੇ ਗੁਲਾਬੀ
ਬਿਲਕੁਲ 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 ਜੀ।
ਮੇਨ ਗੱਲ ਗਾਂ ਥਾਂ ਦੀ ਤੇ ਤੋਰੇ ਦੀ।
ਥਾਣੀ ਉਹਦੇ
ਹਾਂ,
ਹਾਂ, ਆ ਪੀਣ ਵਾਲੀ ਆ,
ਨਹੀਂ ਗਾ, ਦੋ ਦੋ ਸੂਏ ਕੋ ਤਿੰਨ ਤਿੰਨ ਸੂਏ ਕੋ ਦੁੱਧ ਗਾਂ ਪੀ ਦੂ।
ਨਹੀਂ ਠੀਕ ਹੈ ਫਿਰ, ਚੀਜ਼ ਚੀਜ਼ ਹੈ ਇੱਕ ਚੀਜ਼ ਹੈ।
ਭੱਜੀਆ ਹੀ ਫਿਰਦੀ ਆ ਵੇਖ ਕਰਮਾਂ ਵਾਲੀ ਆ। ਚੀਜ਼ ਆ ਵੇਖ ਇੱਧਰ
ਆ ਬੱਚੀ ਵਿਖਾ
ਰਹਾ
ਇੱਧਰ ਐ ਥਾਂ ਥੁਣ ਲੱਗੇ ਵੇਖ।
ਮਗਰ।
ਭਾ ਇਹਦਾ ਛੋਟਾ ਹੀ।
ਮੁਕਤ ਯਾਰ, ਮੁਕਤ ਯਾਰ, ਵੀਹ ਬਾਈ ਕਿਲੋ ਪਹਿਲਾਂ ਨੇ ਦਿੱਤਾ ਵਾ ਹੱਥ ਕੇ।
ਹਾਂ, ਮੁਫਤ ਬਾ
ਐ ਕਿ ਪੰਜੀਆਂ ਨੂੰ ਹੱਥ ਫੇਰਦੀ, ਤੀਜਾ ਦਿਨ ਸੂਈ ਨੂੰ, ਓਰੀਜਨਲ ਤੀਜਾ ਦਿਨ, ਕਿਸੇ ਨੇ ਮੰਨਣਾ ਨਾ ਮੰਨਣਾ ਉਹਨਾਂ ਤੇ ਆ।
ਮੈਂ ਜਾਨ ਟਾਈਮ ਸਿਰ ਉੱਠਦੀ ਯਾਰ, ਬਸ
ਬਾਕੀ ਸਿਆਣੇ ਬੰਦੇ ਨੂੰ ਪਤਾ ਹੀ ਆ ਵੀਰ ਜੀ ਨੇ ਭੁਗਤ ਪਾਉਣੀ ਉਹਨੇ ਪਾ ਕੇ ਲੈ ਆਈ ਜਾਣੀ ਵਾ।
ਮੁਫਤ ਮੁਫਤ ਜਾਨ, ਮੁਫਤ ਜਾਨ ਦੇ।
ਇੱਧਰ ਦੀ ਇੱਧਰ ਲਾ ਐ ਰੋਕੀ ਆਂਦੇ ਤੇਰਾ ਟਾਪਾ।
ਸੰਦੀਪ ਸਿੰਘ ਇਹ ਵੀ ਸੱਤਰ ਹਜ਼ਾਰ ਦੀ ਦੇ ਦੇਣੀ ਅੱਜ।
ਸੱਤਰ ਹਜ਼ਾਰ ਦੀ।
ਇੱਧਰ ਆ, ਇੱਧਰ
ਹਾਂਜੀ
ਹਾਂ,
ਪੂਰਾ ਯਾਰ,
ਟਾਪੀ ਲੈ
ਐ ਹਾਂ, ਮਿਲਦਾ ਨਾ ਬਸ, ਮਿਲਦਾ ਮਿਲਦਾ।
ਐ ਜੀ ਹੱਥ ਕਰਨਾ, ਹੱਥ ਵੇਖ ਲਾ, ਅਸੀਂ ਮਿਲ ਦੇਣਾ ਵਾ, ਅਸੀਂ ਮਿਲ ਦੇਣਾ ਯਾਰ। ਵੇਖ ਲਾ, ਵੇਖ ਕਰਮਾਂ ਵਾਲੀ
ਵੇ ਠੰਡੀ ਧੀਰੀ ਸੱਤਰ ਹਜ਼ਾਰ ਦੀ ਦੇ ਦਾਂਗੇ ਸੰਦੀਪ ਸਿੰਘ।
ਹਾਂ, ਵੇਖ ਲਓ, ਇਹ ਚੀਜ਼ਾਂ ਲੈ ਕੇ ਨੇ ਟੌਪ ਦੇ ਸੱਤਰ ਹਜ਼ਾਰ ਦੀ।
ਵੇਖ ਲਾ, ਸੱਤਰ ਹਜ਼ਾਰ ਦੀ ਦੇ ਦੀ ਅੱਜ ਯਾਰ, ਦੋ ਛੋਟ ਕਰਨੀ ਕਿਉਂ ਕਰਦੀ
ਅਠਾਹਠ ਹਜ਼ਾਰ ਦੀ ਵੇ
ਵੇ ਮੈਂ ਕਮਾਲ ਆ
ਅਠਾਹਠ ਹਜ਼ਾਰ ਦੀ
ਲਾ ਸੰਦੀਪ ਸਿੰਘ,
ਯਾਰ, ਉਹ ਬਹੱਤਰ, ਇਹ ਅਠਾਹਠ ਹਜ਼ਾਰ ਦੀ,
ਮੁਕਤ।
ਸੰਦੀਪ ਸਿੰਘ ਵੇ ਛੋਟੀ
ਤੇ ਕੀ ਆ, ਦੋਵਾਂ
ਕੁਛ ਵੀ ਨਹੀਂ।
ਛੋਟੀ ਕਮਾਈ ਕਰ।
ਗਾਵਾਂ ਨੇ ਮੈਂ ਜਾਣ ਦਾ ਪੰਤਾਲੀ ਕਿਲੋ ਦੁੱਧ ਦੇ ਦੇਣਾ ਤੇ ਪੰਤਾਲੀ ਕਿਲੋ ਕਵਰ ਦੋ ਹਜ਼ਾਰ ਦਾ ਕੰਮ ਕਰਨਾ, ਤਿੰਨ ਪੰਜ ਤਿੰਨ ਦਾ ਜੀ ਗਾਵਾਂ ਨੇ ਪੱਚੀ ਸੌ ਤਿੰਨ ਹਜ਼ਾਰ ਦਾ ਰੋਜ਼ ਦਾ ਕਰਮ ਵਾਲੀਆਂ ਨੇ।
ਦੇ ਦੇ ਬਸ ਠੀਕ ਆ, ਚਲੋ ਜਾਣ ਦੋ, ਠੀਕ ਆ। ਤੇ ਆਹ
ਅੱਗੇ ਵੇਖ, ਮੈਂ ਵੇਖ
ਆ ਸੰਦੀਪ ਸਿੰਘ ਮੈਂ ਕੋ ਦਸ ਕਿਲੋ ਦੁੱਧ ਤੇ ਛੇ ਮਹੀਨੇ ਦੀ ਮੈਂ ਗੱਭਣ ਹੋਊ, ਦਸ ਕਿਲੋ ਮੈਂ ਕੋ ਦੁੱਧ
ਦਸ ਕਿਲੋ ਦੇ ਛੇ ਮਹੀਨੇ ਮੱਝ ਗੱਭਣ।
ਕੋਈ ਮੈਂ ਟਾਈਮ ਨਹੀਂ, ਕੋਈ ਮੈਂ ਨੀ ਕੋਈ ਗੱਲਬਾਤ ਨਹੀਂ, ਕੋਈ
ਵੇਲਾ
ਠੀਕ ਆ।
ਮੈਂ ਸਾਜ ਨਹੀਂ ਹੋਊਗੀ ਠੀਕ ਆ।
ਕੋਈ ਥਣਾ ਥੁਣਾ ਚ ਨਹੀਂ ਆਈ, ਉਹਦਾ ਪੂਰੀ ਵੱਡੀ ਬੋਲੀ ਬਾਲੀ ਜੀ ਕਾ ਜਾਂਦੀ ਆ।
ਹਾਂ,
ਹਾਂ,
ਨਹੀਂ ਠੀਕ ਆ, ਪੂਰੀ ਪਾਲੀ ਹੈ ਬਾਈ ਮੈਂ।
ਭਲੀ ਵੇਖ ਕਿਤਨਾ ਵਾ,
ਵਾਹ ਜੀ ਵਾਹ,
ਕੋਈ ਸੇਵਾ ਕਰਦਾ ਵਾ ਫੇਰ ਹੀ ਆ।
ਕਿੰਨੀ ਰਾਜੀ, ਕਿੰਨੀ ਜੰਮੀ ਮੈਂ ਸੰਦੀਪ ਸਿੰਘ ਵਾ, ਗੋਲ ਮੈਂ ਆਵਾਂ ਪੂਰੀ ਗੋਲ ਮੈਂ ਆਵਾਂ ਵੇਖ ਲਾ।
ਕੁਆਲਿਟੀ ਆ ਬਾਈ। ਹੈ ਗੋਲ ਗੋਲ ਮੈਂ ਵਾਂ। ਪੰਜਾਂ ਮਹੀਨੇ ਗੱਭਣ,
ਛੇਆਂ ਦੀ ਛੇਆਂ ਦੀ
ਸਾਢੇ ਪੰਜਾਂ ਹਾਂਜੀ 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 ਸੰਦੀਪ ਸਿੰਘ
ਛੇ ਮਹੀਨੇ ਗੱਭਣ। ਠੀਕ ਆ। ਦੁੱਧ ਕਿੰਨਾ?
ਦੁੱਧ ਦਸ ਕਿਲੋ ਹੋਊਗੀ, ਨੌ ਕਿਲੋ ਕਰਕੇ ਲੈ ਜਾ,
ਇਹ ਵੀ ਬਸ ਮੁਫਤ ਭਾਈ, ਜਾਣ ਦੋ
ਸੰਦੀਪ ਸਾਹਿਬ ਦਸ ਕਿਲੋ ਮੈਂ ਕਿ ਦੁੱਧ ਵੇਖੀ ਵੇਖੀ ਮੁਫਤ ਵਾਲੀ।
ਨੌ ਕਿਲੋ ਕਰਕੇ ਲੈ ਜਾ ਯਾਰ।
ਬਸ, ਛੋਟਾ ਜਿਹਾ ਮੁੱਲ ਹੀ ਜਾਣ ਦੋ ਯਾਰ, ਬਸ
ਸੰਦੀਪ ਸਾਹਿਬ ਇਹਦਾ ਕੋਈ ਨੱਬੇ ਨਹੀਂ ਕੁੱਖ ਨਹੀਂ, ਇਹ ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਅੱਸੀ ਚੱਲਣ ਆ ਗਾ।
ਪੰਜ ਜੋੜਾ ਪਰ ਮੁਕਤ ਵਾਲੇ ਭਾ ਕਰਦੇ ਅੱਜ ਯਾਰ, ਚੱਲਣ ਨਹੀਂ ਦੇਣੇ ਆ।
ਮੈਂ ਤਾਂ ਦੋ ਹੀ ਕੀਤਾ ਸੀ, ਪਰ ਨਹੀਂ
ਪਰ ਚੱਡਾ ਖਾ ਮੈਂ ਦਾ ਆਹ ਵੇਖ ਲਓ
ਵੇਖ ਲੈ ਯਾਰ, ਮੈਂ ਜ਼ਿਆਦਾ ਨਹੀਂ ਹੁੰਦਾ, ਵੇਖ ਲੈ, ਕੋਈ ਮੈਨੂੰ ਬਾਜ਼ਾਰ ਨਹੀਂ, ਕੋਈ ਟਾਈਮ ਨਹੀਂ, ਕੋਈ ਮੈਂ
ਨਹੀਂ ਠੀਕ ਆ।
ਸੰਦੀਪ ਸਿੰਘ, ਤੁਸੀਂ ਡੇਲੀ ਵੀਡੀਓ ਪਾਉਂਦੇ ਜੇ,
ਥਾਂ ਹੀ ਠੁਕੀ ਨਹੀਂ।
ਹਾਂ ਆ ਨਹੀਂ
ਲੱਖ ਤੋਂ ਚਾਲੀ ਤੋਂ ਡੇਢ ਤੋਂ ਘੱਟ ਕੋਈ ਮੁੱਲ ਨਹੀਂ ਪੈਂਦਾ।
ਨਹੀਂ ਨਹੀਂ ਹੈ ਨਹੀਂ ਬਾਈ, ਹੈ
ਬਸ
ਇਹ ਸੰਦੀਪ ਜਿਹੜਾ ਬਾਜ਼ਾਰ ਚੜ ਗਿਆ ਨਾ,
ਉੜਦੇ ਬਸ, ਬਿਲ
ਚੜ ਗਿਆ
ਮੈਂ ਟੁੱਟਣੀ ਦਸ ਹਜ਼ਾਰ ਤੇ ਵਧਣੀ ਤੀਹ ਹਜ਼ਾਰ, ਤੇ
ਬਸ
ਵਧਣੀ ਤੀਹ ਹਜ਼ਾਰ।
ਗਾਂ ਰਕਮ ਵਾਲੀ ਮੈਂ ਸਵਾ ਲੱਖ ਦੀ ਗਾਂ ਟੁੱਕੀ ਆ।
ਬਸ ਟਾਈਮ ਸੇ ਜਾਣ ਦੋ। ਚਲੋ ਲਓ ਜੀ, ਆਹ
ਵੇ ਝੋਟੀ ਦਾ ਵੇ ਬੰਡਾ ਵੇਲਾ ਵੇਖ ਜੋ ਕਰ
ਆ ਪਿਓਰ ਮਲਵੈਣ ਸੰਦੀਪ ਸਿੰਘ
ਵੇਖੋ ਕਰਾਂ ਗੱਬਰ
ਤੇ ਵੇਖ ਕੇ ਵੇਖ ਚੱਡਾ ਵੇਖ ਕਰਮਾ,
ਗੱਭਣ ਇਹ ਚੌ ਮਹੀਨੇ ਦੀ।
ਚਾਰਾਂ ਮਹੀਨੇ ਕਿੱਥੋਂ ਮਾਲ ਕੱਢ ਕੇ ਲਿਖਦੇ ਨੇ
ਕਿਉਂ ਮਹੀਨੇ ਦੀ ਗੱਭਣੀ ਵੀ ਕਰਮਾ ਵਾਲੀ। ਇਹ ਸੋਹਣੀਆਂ ਥਾਂ ਚੱਡੀਆਂ ਸਾਫ ਮਈਆਂ ਹੀ ਵੇਖ ਲਾ ਕਰਮਾ
ਸੰਦੀਪ ਸਿੰਘ ਮਾਲਕ ਅੱਠ ਨੌ ਕਿਲੋ ਗਾਂ ਝੋਟੀ ਕੋ ਦੁੱਧ ਤੇ ਚੌ ਮਹੀਨੇ ਦੀ ਗੱਭਣ। ਤੇ
ਇਹ ਡੇਲੀ ਦਾ ਮਾਲ ਆ, ਬੜਾ ਜ਼ਬਰਦਸਤ।
ਜਿਹੜੀ ਦਾ ਮੈਂ ਲੈ
ਵੇਖੋ,
ਡੇਰੀਆਂ ਸੰਦੀਪ ਸਿੰਘ ਅੰਮ੍ਰਿਤਸਰ ਤੋਂ ਨਿਕਲਦੀਆਂ ਤਾਂ ਕਰਕੇ ਮਿਲਦੀਆਂ ਨਹੀਂ, ਤੇ ਇਹੋ ਜਿਹੀ ਮੈਂ ਕੋਈ ਘਰੋਂ
ਜਾਤ ਵਾਲੀ ਝੋਟੀ ਆ ਵੇਖ ਕਿੰਨੀ ਸੋਹਣੀ ਬਣੀ, ਬੰਡਾ ਦੇ ਲਾ ਕਿੰਨੀਆਂ ਵੇ ਕਰਮਾ ਵਾਲੀ ਚ।
ਨਹੀਂ ਨਹੀਂ ਕੌਣ ਦਿੰਦਾ, ਨਹੀਂ ਦਿੰਦਾ। ਹਾਂ, ਬਹੁਤ ਚੰਗੀ ਵੈ ਵਾ ਨਾ।
ਇਹੋ ਜਿਹੀ ਝੋਟੀ ਕੋਈ ਘਰੋਂ ਨਹੀਂ ਕੱਢਦਾ।
ਅੱਜ ਅੱਠ ਕਿਲੋ ਦੁੱਧ ਹੋਊਗਾ, ਆਪਾਂ ਜ਼ਿਆਦਾ ਨਹੀਂ ਕਹੀਏ, ਸਿੰਗਲ ਅੱਡੀ ਅੱਠ ਕਿਲੋ ਦੁੱਧ ਹੋਊ, ਤਿੰਨਾਂ ਮਹੀਨੇ ਦੀ ਚੈੱਕ ਪਾਸ ਕਰਾ
ਸਿੰਗਲ ਸਿੰਗਲ ਹੱਡੀ ਹੈ ਨਾਲ, ਸਿੰਗਲ ਹੱਡੀ। ਹੂੰ,
ਚੌਂ ਦੀ ਚੌਂ ਦੀ
ਕੇ ਲੈ ਜੀ, ਸਾਢੇ ਤਿੰਨਾਂ ਚੌਹਾਂ ਮਹੀਨਿਆਂ ਦੀ ਆ, ਥੋੜਾ ਜਿਹਾ ਅੰਦਰ ਨੂੰ ਕਾਲੀ
ਬਸ ਠੀਕ ਆ, ਠੀਕ ਆ, ਚੱਲਣ ਦੇ ਫਿਰ। ਬਈ ਮੰਨ ਗਏ ਫਿਰ, ਐਵੇਂ ਥੋੜਾ ਸਿਫਤਾਂ ਹੁੰਦੇ ਬਈ, ਮਾਲ ਲੈਣਾ ਜੱਗੇ ਨੂੰ ਤੇ ਲੈਣਾ ਹਨਾ।
ਬਸ ਪਹਿਲਾਂ। ਪਰ ਮੈਂ ਚੰਗੀ ਸੰਦੀਪ ਸਿੰਘ ਏ।
ਪਿਓਰ ਪਿਓਰ
ਇਹਦਾ ਮੁੱਲ?
ਯਾਰ ਜੈ ਜੀ।
ਜੈ ਜੀ।
ਇਹ ਵੀ ਕੋਈ ਨੱਬੇ ਪਚਾਨਵੇਂ ਦੀ, ਪਚਾਸੀ ਹਜ਼ਾਰ ਦੇ ਮੈਂ ਦੇ
ਸਿੱਧਾ ਤਿੰਨ ਛੋਟ ਬਿਆਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਬਿਆਸੀ ਹਜ਼ਾਰ ਦੀ।
ਤੇ ਵੇਲਾ ਝੋਟੀ ਤੇ ਗਾਂ ਤਿੰਨ ਸੂਏ ਕੋਈ ਪੀਏ ਵੀ।
ਜਾਣ ਦੋ, ਚਲੋ।
ਚੌਂ ਮਹੀਨੇ ਗੱਬਣ, ਗਾੜੀ ਵੀ ਸੰਦੀਪ ਸਾਹਿਬ ਪੰਜਾਂ ਛੇ ਮਹੀਨੇ ਬਾਅਦ ਫੇਰ ਸੱਜਰ ਹੋ ਜਾਣਾ।
ਨਹੀਂ, ਠੀਕ ਆ। ਨਹੀਂ, ਹੈ ਵੀ ਬਹੁਤ
ਅੱਠ ਨੌਂ ਕਿਲੋ ਦੁੱਧ, ਦੁੱਧ ਵਾਲੀ ਆ।
ਇਹ ਦੁੱਧ ਵਾਲੀਆਂ ਵੱਡੀਆਂ ਮਈਆਂ ਵਾ, ਡੇਅਰੀ ਮਗਰ ਆ।
ਵੱਡੀਆਂ ਮਈਆਂ।
ਇਹ ਕੋਈ ਉਹੋ ਜਿਹੀਆਂ ਮਈਆਂ ਨਹੀਂ ਕਿ ਹਨਾ ਮੰਡੀ ਮੁੰਡੀ ਤੋਂ ਚੱਕ ਕੇ ਲਿਆਂਦੀਆਂ, ਇਹ ਦੁੱਧ ਚੋ ਕੇ।
ਇਹ ਸੰਦੀਪ ਸਾਹਿਬ
ਆਈ ਆ, ਚਵਾ ਕੇ ਆਈ ਆ।
ਹਾਂ।
ਇਹ ਚਵਾ ਕੇ ਇਹਦੇ ਕੋਲ ਪੰਜ ਛੇ ਕਿਲੋ ਦੁੱਧ, ਬੱਚਾ ਪੌ ਚੌਂ ਦਾ, ਛੇਆਂ ਦਾ, ਸਾਲ ਦਾ, ਦੋ ਦਾ ਤੁਹਾਡੇ ਸਾਹਮਣੇ।
ਬੱਚਾ?
ਵੱਛੀ ਵੱਛੀ।
ਵੱਛੀ।
ਵੱਛੀ ਮਗਰ ਗਾੜੀ ਲੱਗੀ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ।
ਡੇਢ ਹੋ ਗਿਆ ਕੋਈ ਕਿਸੇ ਦੇ ਕਰਮਾਂ ਨੂੰ ਨਿਕਲੇ ਸੰਦੀਪ।
ਵੇਖੋ। ਹਾਂ, ਠੀਕ ਆ।
ਦੁੱਧ ਗਾਂ ਕੋਲ ਪੰਜ ਕਿਲੋ ਹੀ ਆ।
ਪੰਜ ਕਿਲੋ ਹੀ ਹੈ।
ਇੰਨਾ ਕੀ ਆਪਾਂ ਐਵੇਂ ਝੂਠ
ਨਹੀਂ, ਠੀਕ ਹੈ, ਠੀਕ ਹੈ।
ਤੇ ਆ ਵੱਛੀ ਵਿਖਾ ਦੇ ਮਾੜੀ ਇੱਕ ਨਾਲ ਲੱਗ।
ਆਹ ਵਿਖਾ ਦੇ, ਵਿਖਾ ਦੇ। ਇਹਦਾ ਮੁੱਲ ਫਿਰ?
ਮੁਫਤ ਵਾਲਾ ਜੀ।
ਕਿੰਨਾ?
ਇਹ ਵੀਹ ਹਜ਼ਾਰ ਦੀ।
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਦੀ।
ਪੰਦਰਾਂ ਹਜ਼ਾਰ ਦੀ। ਦੋ ਹੀ ਹੋਰ ਛੋਟੇ, ਤੇਰਾਂ ਹਜ਼ਾਰ ਦੀ। ਜਾਣ ਦੋ।
ਬਸ ਠੀਕ ਆ।
ਬਸ ਠੀਕ ਆ, ਆਹ ਵਿਖਾ ਦੋ।
ਬੱਚਾ ਅੱਜ ਕੋਈ ਲੈ ਲੈ ਮਹੀਨੇ ਦਾ ਡੇਢ ਦਾ, ਸਾਨੂੰ ਨਹੀਂ ਪਤਾ, ਪਰ ਵੱਛੀ ਪਲੀ ਹੈ।
ਚਲੋ। ਠੀਕ ਹੈ, ਤੇ ਆਹ?
ਆਹੋ।
ਤੇ ਇਹ ਸੰਦੀਪ ਸਿੰਘ ਗੱਬਣ, ਇਹ ਵੀ ਛੇ ਮਹੀਨਿਆਂ ਦੀ।
ਦੁੱਧ ਹੈ ਨਹੀਂ।
ਛੇ ਕਿਲੋ ਨਹੀਂ, ਛੇ।
ਅੱਛਾ, ਛੇ ਕਿਲੋ, ਅੱਛਾ।
ਛੇਆਂ ਦੀ ਗੱਬਣ।
ਠੀਕ ਆ।
ਹਾਂ।
ਛੇ।
ਇਹ ਥੋੜਾ ਗੱਲ ਦੋ ਡੰਗ ਕੋਈ ਚੋਕੇ।
ਆਹੀ ਬਾਈ, ਆਹੀ ਨਾ।
ਹਾਂ ਹਾਂ।
ਹਾਂ।
ਵੈਸੇ ਸੰਦੀਪ ਸਾਹਿਬ ਮਈਆਂ ਦੇ ਬਾਹਰ ਹੋਰ ਤੁਰੀਆਂ ਆਉਂਦੀਆਂ।
ਉਹ ਆ ਗਏ ਬਾਈ।
ਹਾਂਜੀ।
ਠੀਕ ਆ।
ਪਰ ਵੀ ਇਹਦਾ ਸੰਦੀਪ ਸਾਹਿਬ ਮੁਕਤ ਵਾਲਾ ਹੀ ਮੁੱਲ।
ਇਹਦਾ ਮੁੱਲ?
ਇਹ ਵੀ ਹਾਂ ਤੇ ਨਾ ਯਾਰ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਦੀ ਸੰਦੀਪ ਸਾਹਿਬ ਦੇ ਦੇਣੀ ਆ। ਤਾਂ ਟਾਈਮ ਕਿਹੜਾ ਰਹਿ ਗਿਆ? ਤਿੰਨਾਂ ਮਹੀਨਿਆਂ ਨੂੰ ਇਹ ਡਬਲ ਹੋ ਜਾਣੀ ਆ।
ਡਬਲ ਹੋ ਜਾਣੀ ਯਾਰ, ਦੋ ਛੋਟ ਕਰ ਦਾਂਗੇ, ਤੇਤੀ।
ਤੇਤੀ ਹਜ਼ਾਰ ਜਾਣ ਦੇ।
ਵੇ।
ਚੱਲਣ ਦੋ, ਠੀਕ ਆ।
ਤੇ ਬਾ ਇਹੋ ਹੀ ਮਾਲ ਤੇ ਆਪਣੀ ਤਸੱਲੀ ਕਰਕੇ ਖੜੋ। ਜਿਹੜੀਆਂ ਗੱਬਣਾ ਵਾ ਉਹਦੀ ਆਪਣੀ ਗਰੰਟੀ, ਉਹ ਗੱਡੀ ਵਾਲੇ ਬਾਅਦ ਚ ਲੈ, ਪਹਿਲਾਂ ਚੈੱਕ ਕਰਾ ਲਿਓ। ਸਤਿ ਸ੍ਰੀ ਅਕਾਲ।